ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਦੌਲਤ ਸਿੰਘ ਭੰਡਾਰੀਏ ਦੀ। ਬਾਬਾ ਜੀ ਦੇ ਸੰਗੀ ਦੌਲਤ ਭੰਡਾਰੀਏ ਦਿੱਲੀ ਰਹਿੰਦੇ ਸਨ। ਉਹਨਾਂ ਦੀ ਲੜਕੀ ਜੋ 7 ਸਾਲ ਦੀ ਸੀ, ਬਿਮਾਰ ਹੋ ਗਈ। ਕਈ ਡਾਕਟਰਾਂ ਨੂੰ ਦਿਖਾਇਆ, ਦਵਾਈ ਦਿੱਤੀ, ਪਰ ਉਸ ਦਾ ਬੁਖਾਰ ਨਾ ਟੁੱਟਿਆ। ਹੁਣ ਉਸਨੇ ਰੋ ਰੋ ਕੇ ਬਾਬਾ ਜੀ ਨੂੰ ਅਰਦਾਸ ਕੀਤੀ ਕਿ ਮੇਰੀ ਕੁੜੀ ਨੂੰ ਠੀਕ ਕਰ ਦਿਓ। ਪਹਿਲਾਂ ਮੇਰਾ ਲੜਕਾ ਵੀ ਇਸੇ ਉਮਰ ਵਿੱਚ ਚੜ੍ਹਾਈ ਕਰ ਗਿਆ ਸੀ। ਇਸ ਦੀ ਅਰਦਾਸ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚੀ ਤੇ ਰਾਤ ਨੂੰ ਹੀ ਦਰਸ਼ਨ ਦੇ ਕੇ ਹੁਕਮ ਕੀਤਾ, ਜਿੱਥੇ ਡਾਕਟਰ ਦੀ ਦਵਾਈ ਨਾ ਲੱਗੇ, ਉੱਥੇ ਗੁਰੂ ਘਰ ਦੀ ਦਵਾਈ ਲੱਗ ਜਾਂਦੀ ਹੈ। ਤੂੰ ਇਸ ਬੱਚੀ ਨੂੰ ਲੈ ਕੇ ਨਾਨਕਸਰ ਝੋਰੜੀ ਪਹੁੰਚ, ਬੱਚੀ ਨੂੰ ਸਰੋਵਰ ਵਿੱਚ ਇਸ਼ਨਾਨ ਕਰਵਾਓ, ਠੀਕ ਹੋ ਜਾਵੇਗੀ। ਉਸਨੇ ਇਹ ਸੁਪਨਾ ਆਪਣੀ ਘਰਵਾਲੀ ਨੂੰ ਦੱਸਿਆ ਅਤੇ ਉਹ ਮੰਨ ਗਈ। ਉਹ ਬੱਚੀ ਨੂੰ ਲੈ ਕੇ ਝੋਰੜੀ ਪਹੁੰਚੇ। ਬਾਬਾ ਜੀ ਨੂੰ ਮੱਥਾ ਟੇਕਿਆ ਅਤੇ ਸਾਰਾ ਹਾਲ ਸੁਣਾਇਆ। ਕੁਦਰਤੀ ਪਿੰਡ ਨੱਥੋਵਾਲ ਤੋਂ ਇੱਕ ਡਾਕਟਰ ਬਾਬਾ ਜੀ ਦੇ ਦਰਸ਼ਨ ਕਰਨ ਆਇਆ ਹੋਇਆ ਸੀ। ਉਹ ਕੋਲ ਹੀ ਖੜ੍ਹਾ ਸੀ। ਬਾਬਾ ਜੀ ਨੂੰ ਕਹਿੰਦੇ, ਇਸ ਬੱਚੀ ਦਾ ਬਚਣਾ ਮੁਸ਼ਕਿਲ ਹੈ। ਇਹ ਗੱਲ ਸੁਣ ਕੇ ਬਾਬਾ ਜੀ ਕਹਿੰਦੇ, ਭਾਈ ਦੂਰੋਂ ਦਿੱਲੀ ਤੋਂ ਚੱਲ ਕੇ ਆਏ ਹਨ, ਸਤਿਗੁਰੂ ਮਿਹਰ ਕਰੇ ਤਾਂ ਬੱਚੀ ਠੀਕ ਹੋ ਸਕਦੀ ਹੈ। ਪ੍ਰਭ ਪਾਵੇ ਬਿਨ ਸਾਸ ਤੇ ਰੱਖ ਹੈ। ਹੁਣ ਬਾਬਾ ਜੀ ਨੇ ਹਜ਼ੂਰੀਏ ਸਾਧੂ ਸਿੰਘ ਤੋਂ ਅੰਮ੍ਰਿਤ ਮੰਗਵਾ ਕੇ ਬੱਚੀ ਨੂੰ ਪਿਲਾਉਣ ਦਾ ਹੁਕਮ ਦਿੱਤਾ, ਜੋ ਅਖੰਡ ਪਾਠਾਂ ਦਾ ਕੁੰਭ ਦਾ ਜਲ ਸਤਿਗੁਰਾਂ ਦੀ ਹਜ਼ੂਰੀ ਵਿੱਚ ਰੱਖਿਆ ਜਾਂਦਾ ਹੈ। ਤਾਂ ਉਸ ਬੱਚੀ ਨੇ ਸਾਰਾ ਗਿਲਾਸ ਅੰਮ੍ਰਿਤ ਵਾਲਾ ਛਕ ਲਿਆ। ਬਾਬਾ ਜੀ ਕਮਰੇ ਵਿੱਚ ਆਪਣੇ ਆਸਣ ਤੇ ਚਲੇ ਗਏ। ਇਹ ਪਰਿਵਾਰ ਆਪਣੇ ਕਮਰੇ ਵਿੱਚ ਆ ਗਿਆ। ਇਹ ਬੱਚੀ ਹੋਰ ਵੀ ਜ਼ਿਆਦਾ ਢਿੱਲੀ ਹੋ ਗਈ। ਰਾਤ ਮਸਾਂ ਲੰਘਾਈ। ਸਵੇਰੇ ਕੀਰਤਨ ਦਾ ਭੋਗ ਪੈਂਦੇ ਸਾਰ ਹੀ ਬਾਬਾ ਜੀ ਕੋਲ ਬੇਨਤੀ ਪਹੁੰਚਾਈ, ਪਰ ਬਾਬਾ ਜੀ ਨੇ ਤਾੜਨਾ ਕੀਤੀ ਕਿ ਸਵੇਰੇ ਸਵੇਰੇ ਦੁੱਖਾਂ ਦੀਆਂ ਪੰਡਾਂ ਅੱਗੇ ਕਿਉਂ ਰੱਖਦੇ ਹੋ? ਹੁਣ ਨਿਤਨੇਮ ਦਾ ਸਮਾਂ ਹੈ, ਜੋ ਰੱਬ ਦੀ ਰਜ਼ਾ ਹੈ। ਅਸੀਂ ਕੋਈ ਰੱਬ ਦੇ ਸ਼ਰੀਕ ਹਾਂ। ਐਨੇ ਬਚਨ ਸੁਣ ਕੇ ਦੌਲਤ ਸਿੰਘ ਭੰਡਾਰੀਆ ਬਹੁਤ ਡਰ ਗਿਆ ਤੇ ਮਨ ਵਿੱਚ ਸੋਚਣ ਲੱਗਾ ਕਿ ਬਾਬਾ ਜੀ ਨੇ ਆਪੇ ਤਾਂ ਹੁਕਮ ਦੇ ਕੇ ਇੱਥੇ ਸੱਦਿਆ ਹੈ, ਹੁਣ ਬੇਨਤੀ ਨਹੀਂ ਸੁਣਦੇ। ਅੰਤਰਯਾਮੀ ਬਾਬਾ ਜੀ ਨੇ ਉਸ ਦਾ ਫੁਰਨਾ ਬੁੱਝ ਕੇ ਜੀਤਾ ਸਿੰਘ ਨੂੰ ਹੁਕਮ ਕੀਤਾ ਕਿ ਭੰਡਾਰੀਏ ਨੂੰ ਕਹੋ ਡੋਲਣ ਦੀ ਲੋੜ ਨਹੀਂ, ਬੱਚੀ ਨੂੰ ਤਲਾਈ ਵਿੱਚ ਇਸ਼ਨਾਨ ਕਰਵਾ ਦੇਣ। ਇਹ ਬਚਨ ਸੁਣ ਕੇ ਉਹ ਬਹੁਤ ਡਰ ਗਏ ਕਿ ਬੱਚੀ ਨੂੰ ਬੁਖਾਰ ਬਹੁਤ ਤੇਜ਼ ਹੈ, ਸਰਦੀ ਦਾ ਮੌਸਮ ਹੈ, ਤਲਾਈ ਦਾ ਪਾਣੀ ਬਹੁਤ ਠੰਡਾ ਹੈ। ਜੀਤਾ ਸਿੰਘ ਨੇ ਅੱਕ ਕੇ ਕਿਹਾ, ਮਰ ਜਾਊਂ ਤਾਂ ਇੱਕ ਪਾਸਾ ਹੋ ਜਾਵੇਗਾ। ਇਹ ਕਿਹੜਾ ਮੁੰਡਾ ਹੈ? ਮੈਂ ਤੁਹਾਨੂੰ ਹੁਕਮ ਸੁਣਾ ਦਿੱਤਾ, ਅੱਗੇ ਤੁਹਾਡੀ ਮਰਜ਼ੀ। ਹੁਣ ਦੋਵੇਂ ਪਤੀ ਪਤਨੀ ਸੋਚਣ ਲੱਗ ਪਏ ਅਤੇ ਬਾਬਾ ਜੀ ਦਾ ਬਚਨ ਵੀ ਯਾਦ ਆਇਆ, ਤਲਾਈ ਵਿੱਚ ਇਸ਼ਨਾਨ ਕਰਾਉਣ ਨਾਲ ਬੱਚੀ ਠੀਕ ਹੋ ਜਾਵੇਗੀ। ਇਹ ਬਚਨ ਮੰਨ ਲੈਣਾ ਚਾਹੀਦਾ ਹੈ। ਇਹ ਸੋਚ ਕੇ ਉਹਨਾਂ ਇਸ਼ਨਾਨ ਕਰਵਾ ਦਿੱਤਾ, ਪਰ ਲੜਕੀ ਇੱਕਦਮ ਗੁੰਮ ਹੋ ਗਈ। ਇਸ ਨੂੰ ਚੁੱਕ ਕੇ ਕੱਪੜੇ ਵਿੱਚ ਲਪੇਟ ਕੇ ਕਮਰੇ ਵਿੱਚ ਲਿਆਂਦਾ। ਆਪ ਕੋਲ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨ ਲੱਗੇ। ਐਨੇ ਨੂੰ ਕੀ ਵੇਖਿਆ ਕਿ ਕਾਲਾ ਸੱਪ ਬੱਚੀ ਉੱਪਰ ਦੀ ਲੰਘਿਆ ਜਾ ਰਿਹਾ ਹੈ।
ਇਹਨਾਂ ਨੇ ਰੌਲਾ ਪਾ ਦਿੱਤਾ, ਬਾਬਾ ਜੀ ਕਿਰਪਾ ਕਰੋ, ਕਿਰਪਾ ਕਰੋ। ਸੇਵਾਦਾਰਾਂ ਨੇ ਆ ਕੇ ਮਾਰ ਦਿੱਤਾ। ਬਾਬਾ ਜੀ ਕੋਲ ਆ ਕੇ ਸਾਰੀ ਗੱਲ ਦੱਸੀ। ਬਾਬਾ ਜੀ ਕਹਿੰਦੇ, ਬੱਚੀ ਦਾ ਸਮਾਂ ਟਲ ਗਿਆ ਹੈ, ਗੁਰੂ ਨੇ ਮਿਹਰ ਕੀਤੀ ਹੈ। ਬਾਬਾ ਜੀ ਪਲੇਟ ਵਿੱਚੋਂ ਅੰਗੂਰ ਛਕ ਰਹੇ ਸਨ ਤੇ ਕੁਝ ਅੰਗੂਰ ਜੀਤਾ ਸਿੰਘ ਨੂੰ ਫੜਾ ਦਿੱਤੇ ਕਿ ਇਹਨਾਂ ਦਾ ਪਾਣੀ ਕੱਢ ਕੇ ਬੱਚੀ ਨੂੰ ਛਕਾ ਦਿਓ। ਅੰਗੂਰਾਂ ਦਾ ਪਾਣੀ ਮੂੰਹ ਵਿੱਚ ਪਾਉਂਦੇ ਸਾਰ ਹੀ ਬੱਚੀ ਨੇ ਅੱਖਾਂ ਖੋਲ੍ਹ ਲਈਆਂ ਅਤੇ ਉੱਠ ਕੇ ਬੈਠ ਗਈ। ਹੁਣ ਬੜੀਆਂ ਸੋਹਣੀਆਂ ਅਤੇ ਅਚੰਭੇ ਦੀਆਂ ਗੱਲਾਂ ਕਰਨ ਲੱਗੀ। ਉਸ ਦੀਆਂ ਗੱਲਾਂ ਸੁਣ ਕੇ ਮਾਤਾ ਪਿਤਾ ਬੜੇ ਹੀ ਖੁਸ਼ ਹੋ ਰਹੇ ਹਨ ਅਤੇ ਬਾਬਾ ਜੀ ਦਾ ਸ਼ੁਕਰਾਨਾ ਕਰ ਰਹੇ ਹਨ। ਬਾਬਾ ਜੀ ਜਦੋਂ 10 ਕੁ ਵਜੇ ਬਾਹਰੋਂ ਆਏ ਤੇ ਸਾਰੀ ਸੰਗਤ ਨੂੰ ਦਰਸ਼ਨ ਦਿੱਤੇ। ਹੁਣ ਇਹਨਾਂ ਨੇ ਵੀ ਆ ਮੱਥਾ ਟੇਕਿਆ ਅਤੇ ਸੱਪ ਵਾਲੀ ਸਾਰੀ ਗੱਲ ਦੱਸੀ ਤਾਂ ਬਾਬਾ ਜੀ ਕਹਿੰਦੇ, ਭਾਈ ਇਹ ਸੱਪ ਬੱਚੀ ਦਾ ਕਾਲ ਸੀ ਜੋ ਇੱਥੇ ਆਉਣ ਨਾਲ ਟਲ ਗਿਆ। ਇਸ ਨੂੰ ਨਵੀਂ ਜ਼ਿੰਦਗੀ ਮਿਲੀ ਹੈ, ਇਸ ਦਾ ਨਾਮ ਵੀ ਹੁਣ ਨਵਾਂ ਰੱਖ ਦਿਓ। ਅੱਜ ਦਾ ਹੁਕਮਨਾਮਾ ਆਇਆ ਹੈ, ਬੰਦਨਾ ਹਰ ਬੰਦਨਾ ਬ ਤੇ ਇਸ ਦਾ ਨਾਮ ਰੱਖ ਦਿਓ। ਤਾਂ ਇਸ ਦਾ ਨਾਮ ਬਲਵੀਰ ਕੌਰ ਰੱਖਿਆ ਗਿਆ। ਬਾਬਾ ਜੀ ਦੇ ਹੁਕਮ ਅਨੁਸਾਰ ਇਹ 5-6 ਦਿਨ ਇੱਥੇ ਹੋਰ ਠਹਿਰੇ ਤਾਂ ਇਹਨਾਂ ਨੂੰ ਬਾਬਾ ਜੀ ਨੇ ਹੁਕਮ ਦੇ ਕੇ ਤੋਰਿਆ, ਹੁਣ ਤੁਸੀਂ ਵਾਪਸ ਦਿੱਲੀ ਜਾ ਕੇ ਆਪਣੇ ਘਰੇ ਨਿਤਨੇਮ ਕਰੋ, ਗੁਰੂ ਨੂੰ ਚੇਤੇ ਰੱਖਣਾ ਹੈ। ਇਹ ਖੁਸ਼ੀ-ਖੁਸ਼ੀ ਬੱਚੀ ਨੂੰ ਨਾਲ ਲੈ ਕੇ ਵਾਪਸ ਦਿੱਲੀ ਆਪਣੇ ਘਰ ਪਹੁੰਚ ਕੇ ਨਿਤਨੇਮ ਕਰਨ ਲੱਗੇ। ਪੁੰਨਿਆ ਬਰਸੀ ਤੇ ਨਾਨਕਸਰ ਵੀ ਹਾਜ਼ਰੀ ਭਰਦੇ ਰਹੇ। ਸਾਖੀ ਕੁਲਵੰਤ ਸਿੰਘ ਦੀ। ਬਾਬਾ ਜੀ ਪਿੰਡ ਝੋਰੜੀ ਪਹਿਲੀ ਠਾਠ ਵਿੱਚ ਸੰਗਤਾਂ ਨੂੰ ਤਾਰ ਰਹੇ ਹਨ। ਪਿੰਡ ਦੇੜਕਿਆਂ ਦੀ ਸੰਗਤ ਦਰਸ਼ਨ ਕਰਨ ਵਾਸਤੇ ਬਾਬਾ ਜੀ ਕੋਲ ਪਹੁੰਚੀ, ਜਿਸ ਵਿੱਚ ਕੁਝ ਮਾਈਆਂ ਵੀ ਸਨ। ਉਹਨਾਂ ਵਿੱਚ ਇੱਕ ਮਾਈ ਕਰਨੈਲ ਕੌਰ, ਜੋ ਸਰਦਾਰ ਸੰਤੋਖ ਸਿੰਘ ਦੇ ਘਰੋਂ ਸੀ, ਇਸ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਪੁੱਤਰ ਦੀ ਦਾਤ ਦੇਵੋ। ਤਾਂ ਬਾਬਾ ਜੀ ਕਹਿਣ ਲੱਗੇ, ਬੀਬਾ ਤੇਰੇ ਦੋ ਪੁੱਤਰ ਅੱਗੇ ਹੈ ਤਾਂ ਸਹੀ। ਤਾਂ ਮਾਈ ਕਹਿੰਦੀ, ਜੀ ਇੱਕ ਹੋਰ ਦੇ ਦਿਓ। ਤਾਂ ਬਾਬਾ ਜੀ ਕੋਲ ਇੱਕ ਹੋਰ ਸੰਗੀ ਅੰਬਾਂ ਦਾ ਪ੍ਰਸ਼ਾਦ ਲੈ ਕੇ ਆਇਆ ਸੀ। ਉਸ ਵਿੱਚੋਂ ਇੱਕ ਅੰਬ ਹੱਥ ਵਿੱਚ ਲੈ ਕੇ ਅੰਬ ਹਿਲਾਈ ਜਾਂਦੇ ਹਨ, ਸਹਿਜ ਪਕੇ ਸੋ ਮੀਠਾ ਹੋਵੇ। ਤਾਂ ਮਾਈ ਫੇਰ ਕਹਿੰਦੀ, ਜੀ ਪੁੱਤਰ ਦੀ ਕਿਰਪਾ ਕਰ ਦਿਓ। ਤਾਂ ਬਾਬਾ ਜੀ ਕਹਿਣ ਲੱਗੇ, ਬੀਬਾ ਤੂੰ ਅੱਗੇ ਵੀ 2-3 ਵਾਰ ਬੇਨਤੀ ਕੀਤੀ ਹੈ, ਪੁੱਤਰ ਤਾਂ ਹੋ ਜਾਵੇਗਾ ਪਰ ਉਸਨੇ ਤੁਹਾਡੇ ਕੋਲ ਨਹੀਂ ਰਹਿਣਾ, ਮਾਲਕ ਦਾ ਬਣ ਕੇ ਰਹੇਗਾ। ਤੇ ਇਹ ਬਚਨ ਕਰਕੇ ਬੀਬੀ ਨੂੰ ਅੰਬ ਦਾ ਪ੍ਰਸ਼ਾਦ ਦੇ ਦਿੱਤਾ। ਤਾਂ ਕੁਝ ਸਮੇਂ ਬਾਅਦ ਮਾਲਕ ਦੀ ਕਿਰਪਾ ਨਾਲ ਬੱਚੇ ਦਾ ਜਨਮ ਹੋਇਆ, ਜਿਸ ਦਾ ਨਾਮ ਕੁਲਵੰਤ ਸਿੰਘ ਰੱਖਿਆ ਗਿਆ। ਬੱਚੇ ਦੇ ਪਿਤਾ ਸਰਦਾਰ ਸੰਤੋਖ ਸਿੰਘ ਤੇ ਮਾਤਾ ਕਰਨੈਲ ਕੌਰ ਬੱਚੇ ਨੂੰ ਨਾਲ ਲੈ ਕੇ ਬਾਬਾ ਜੀ ਕੋਲ ਪਿੰਡ ਝੋਰੜੀ ਮੱਥਾ ਟੇਕਣ ਪਹੁੰਚੇ। ਬਾਬਾ ਜੀ ਨੇ ਪੁੱਛਿਆ, ਭਾਈ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਤਾਂ ਬੱਚੇ ਦੇ ਪਿਤਾ ਨੇ ਦੱਸਿਆ, ਜੀ ਮੇਰਾ ਨਾਮ ਸੰਤੋਖ ਸਿੰਘ ਹੈ ਤੇ ਆਪ ਦੀ ਕਿਰਪਾ ਨਾਲ ਬੱਚੇ ਨੇ ਜਨਮ ਲਿਆ ਹੈ, ਇਸ ਨੂੰ ਲੈ ਕੇ ਆਏ ਹਾਂ। ਤਾਂ ਬਾਬਾ ਜੀ ਨੇ ਬਚਨ ਕੀਤਾ, ਇਸ ਨੇ ਤੁਹਾਡੇ ਕੋਲ ਨਹੀਂ ਰਹਿਣਾ, ਗੁਰੂ ਦਾ ਹੀ ਬਣ ਕੇ ਰਹੇਗਾ।
ਜਦੋਂ ਮੁੰਡਾ 7 ਸਾਲ ਦਾ ਹੋ ਗਿਆ ਤਾਂ ਇਸ ਨੂੰ ਪੜ੍ਹਨੇ ਪਾ ਦਿੱਤਾ। 7 ਜਮਾਤਾਂ ਕਰਨ ਤੋਂ ਬਾਅਦ ਇਸ ਨੇ ਪੜ੍ਹਾਈ ਛੱਡ ਦਿੱਤੀ। ਹੌਲੀ ਹੌਲੀ ਇਸ ਦਾ ਮਨ ਐਸਾ ਹੋ ਗਿਆ ਕਿ ਨਾਨਕਸਰ ਹੀ ਆ ਕੇ ਪੱਕਾ ਰਹਿਣ ਲੱਗਾ। ਸੋ ਇਹ ਮੁੰਡਾ ਬੜਾ ਹੀ ਲਾਇਕ ਅਤੇ ਨਿੱਘੇ ਸੁਭਾਅ ਵਾਲਾ ਹੈ। ਬਾਬਾ ਜੀ ਤੇ ਬਹੁਤ ਸ਼ਰਧਾ ਰੱਖਦਾ ਹੈ। ਸਾਖੀ ਮਾਸਟਰ ਅਨੂਪ ਸਿੰਘ ਜੀ ਦੀ। ਪਿੰਡ ਨਸੀਰੇ ਵਾਲਾ, ਜੋ ਹਲਕਾ ਧਰਮਕੋਟ ਵਿੱਚ ਹੈ, ਇੱਥੋਂ ਦੇ ਰਹਿਣ ਵਾਲੇ ਸਰਦਾਰ ਸ਼ਿੰਗਾਰਾ ਸਿੰਘ ਜੀ ਦਾ ਮੁੰਡਾ ਅਨੂਪ ਸਿੰਘ 12 ਜਮਾਤਾਂ ਪਾਸ ਕਰ ਗਿਆ। ਪਰ ਕੁਦਰਤ ਮਾਲਕ ਦੀ ਇਸ ਦੇ ਦਿਮਾਗ ਵਿੱਚ ਕੁਝ ਫਰਕ ਪੈ ਗਿਆ ਤਾਂ ਇਹ ਬੇਦਿਮਾਗੀਆਂ ਗੱਲਾਂ ਕਰਨ ਲੱਗ ਪਿਆ। ਨਾ ਇਸ ਨੂੰ ਨੀਂਦ ਆਵੇ, ਨਾ ਚੱਜ ਨਾਲ ਰੋਟੀ ਖਾਵੇ, ਘਰਦਿਆਂ ਨੂੰ ਬੁਰਾ ਭਲਾ ਬੋਲੀ ਜਾਵੇ। ਤਾਂ ਇਸ ਨੂੰ ਘਰ ਦੇ ਕਈ ਡਾਕਟਰਾਂ ਕੋਲ ਲੈ ਕੇ ਗਏ, ਪਰ ਕਿਤੋਂ ਇਲਾਜ ਨਾ ਹੋਇਆ, ਬਿਮਾਰੀ ਵਧੀ ਹੀ ਜਾਵੇ। ਤਾਂ ਘਰ ਦੇ ਇਸ ਨੂੰ ਨਾਲ ਲੈ ਕੇ ਪਿੰਡ ਝੋਰੜੀ ਪਹੁੰਚੇ, ਕਿਉਂਕਿ ਇਸ ਸਮੇਂ ਬਾਬਾ ਜੀ ਨਾਨਕਸਰ ਤੋਂ ਜਾ ਕੇ ਪਿੰਡ ਝੋਰੜੀ ਠਾਠ ਵਿੱਚ ਰਹਿੰਦੇ ਸਨ। ਤਾਂ ਸਰਦਾਰ ਸ਼ਿੰਗਾਰਾ ਸਿੰਘ ਜੀ ਨੇ ਬੇਨਤੀ ਕੀਤੀ, ਜੀ ਮੇਰੇ ਮੁੰਡੇ ਦੇ ਦਿਮਾਗ ਵਿੱਚ ਫਰਕ ਪੈ ਗਿਆ, ਆਵਾ ਤਵਾ ਬੋਲੀ ਜਾਂਦਾ ਹੈ, ਨਾ ਇਸ ਨੂੰ ਨੀਂਦ ਆਉਂਦੀ ਹੈ, ਨਾ ਕੋਈ ਸਰੀਰ ਦੀ ਸੁੱਧ ਹੈ। ਕਈ ਡਾਕਟਰਾਂ ਪਾਸੋਂ ਇਸ ਨੂੰ ਦਾਰੂ ਦਵਾਈ, ਪਰ ਕਿਤੋਂ ਫਾਇਦਾ ਨਹੀਂ ਹੋਇਆ। ਆਪ ਜੀ ਕਿਰਪਾ ਕਰੋ, ਇਹ ਠੀਕ ਹੋ ਜਾਵੇ। ਤਾਂ ਬਾਬਾ ਜੀ ਨੇ ਮਿਹਰ ਦੇ ਘਰ ਵਿੱਚ ਆ ਕੇ ਬਚਨ ਕੀਤਾ, ਇਹ ਕੋਈ ਗੁਰੂ ਦੀ ਰਜ਼ਾ ਵਰਤੀ ਹੈ ਜਿਸ ਕਰਕੇ ਇਹ ਢਿੱਲਾ ਹੋਇਆ ਹੈ। ਇਸ ਨੇ ਤਾਂ ਗੁਰੂ ਘਰ ਦੀ ਸੇਵਾ ਕਰਨੀ ਹੈ। ਇਉਂ ਕਰੋ, ਇੱਥੇ ਤਲਾਈ ਵਿੱਚ ਇਸ ਦਾ ਇਸ਼ਨਾਨ ਕਰਾਓ ਅਤੇ ਪੂਰਨਮਾਸ਼ੀ ਤੇ ਇਸ ਨੂੰ ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਓ, ਗੁਰੂ ਭਲੀ ਕਰੇਗਾ। ਇਤਨਾ ਬਚਨ ਕਰਕੇ ਤੋਰ ਦਿੱਤਾ। ਸਰਦਾਰ ਸ਼ਿੰਗਾਰਾ ਸਿੰਘ ਆਪਣੇ ਮੁੰਡੇ ਅਨੂਪ ਸਿੰਘ ਨੂੰ ਤਲਾਈ ਤੇ ਇਸ਼ਨਾਨ ਕਰਵਾ ਕੇ ਘਰ ਲੈ ਆਏ ਅਤੇ ਆਉਂਦੀ ਪੂਰਨਮਾਸ਼ੀ ਤੇ ਨਾਨਕਸਰ ਆ ਕੇ ਇਸ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਦਿੱਤਾ। ਤਾਂ ਸਤਿਗੁਰਾਂ ਦੀ ਐਸੀ ਮਿਹਰ ਹੋਈ, ਇਹ ਬਿਲਕੁਲ ਠੀਕ ਹੋ ਗਿਆ। ਥੋੜ੍ਹੇ ਸਮੇਂ ਬਾਅਦ ਹੀ ਇਸ ਨੂੰ ਪਿੰਡ ਬੱਡੂਵਾਲ ਮਾਸਟਰ ਦੀ ਡਿਊਟੀ ਮਿਲ ਗਈ। ਤਾਂ ਇਸ ਨੇ ਪਹਿਲੀ ਤਨਖਾਹ ਦੇ ਬਾਬਾ ਜੀ ਦੇ ਵਾਸਤੇ ਬਸਤਰ ਲਏ ਅਤੇ ਕੁਝ ਫਲਾਂ ਦਾ ਪ੍ਰਸ਼ਾਦ ਲੈ ਕੇ ਬਾਬਾ ਜੀ ਦੇ ਪਾਸ ਪਹੁੰਚਿਆ। ਪ੍ਰਸ਼ਾਦ ਅਤੇ ਬਸਤਰ ਅੱਗੇ ਰੱਖ ਕੇ ਬੇਨਤੀ ਕੀਤੀ, ਬਾਬਾ ਜੀ, ਆਪ ਜੀ ਦੀ ਬੜੀ ਕਿਰਪਾ ਹੋਈ, ਮੈਂ ਠੀਕ ਹੋ ਗਿਆ। ਪਿੰਡ ਨਸੀਰੇਵਾਲ ਤੋਂ ਮੇਰੇ ਪਿਤਾ ਸ਼ਿੰਗਾਰਾ ਸਿੰਘ ਜੀ ਮੈਨੂੰ ਤੁਹਾਡੇ ਪਾਸ ਲੈ ਕੇ ਆਏ ਸਨ। ਉਸ ਸਮੇਂ ਮੈਨੂੰ ਕੋਈ ਸੁੱਧ ਬੁੱਧ ਨਹੀਂ ਸੀ। ਹੁਣ ਤੁਹਾਡੀ ਕਿਰਪਾ ਸਦਕਾ ਮੈਂ ਠੀਕ ਹੋ ਗਿਆ ਅਤੇ ਪਿੰਡ ਬੱਡੂਵਾਲ ਮੈਨੂੰ ਮਾਸਟਰ ਦੀ ਨੌਕਰੀ ਵੀ ਮਿਲ ਗਈ। ਸੋ ਪਹਿਲੀ ਤਨਖਾਹ ਦੇ ਮੈਂ ਆਪ ਜੀ ਦੀ ਖਾਤਰ ਬਸਤਰ ਲਿਆਂਦੇ ਹਨ, ਇਹ ਮਨਜ਼ੂਰ ਕਰੋ। ਤਾਂ ਬਾਬਾ ਜੀ ਨੇ ਹੁਕਮ ਕੀਤਾ, ਠੀਕ ਹੈ, ਤੂੰ ਬਚਨ ਮੰਨ ਕੇ ਅੰਮ੍ਰਿਤ ਛਕ ਲਿਆ, ਹੁਣ ਰਹਿਤ ਬਹਿਤ ਪੂਰੀ ਰੱਖਣੀ ਹੈ, ਗੁਰੂ ਘਰ ਦੀ ਸੇਵਾ ਅਤੇ ਸੰਗਤ ਕਰਦੇ ਰਹਿਣਾ ਹੈ।
ਅੱਗੋਂ ਇਸ ਨੇ ਸੱਤ ਬਚਨ ਕਿਹਾ। ਇਹ ਵਾਪਸ ਜਾ ਕੇ ਮਾਸਟਰ ਦੀ ਡਿਊਟੀ ਕਰਦਾ ਰਿਹਾ। ਪੁੰਨਿਆ ਮੱਸਿਆ ਬਰਸੀ ਤੇ ਇਸ ਨੇ ਨਾਨਕਸਰ ਆ ਕੇ ਹਾਜ਼ਰੀ ਭਰਨੀ। ਜਦੋਂ ਵੀ ਇਸ ਨੂੰ ਛੁੱਟੀ ਮਿਲਣੀ, ਇਸ ਨੇ ਉਦੋਂ ਹੀ ਸਾਈਕਲ ਤੇ ਨਾਨਕਸਰ ਪਹੁੰਚਣਾ। ਇਸ ਵਿੱਚੋਂ ਹੀ ਜੋ ਮੋਗੇ ਵਾਲੇ ਸੰਤ ਤਾਰਾ ਸਿੰਘ ਜੀ, ਜਿਨ੍ਹਾਂ ਨੇ ਗੁਰੂਸਰ ਕੌਕੇ ਨਾਨਕਸਰ ਗੁਰਦੁਆਰਾ ਬਣਾਇਆ ਹੈ, ਇੱਥੇ ਇਹਨਾਂ ਕੋਲ ਪਹੁੰਚ ਕੇ ਸੇਵਾ ਕਰਨੀ। ਜਿਸ ਵੇਲੇ ਇਹਨਾਂ ਨੂੰ ਮਾਸਟਰ ਦੀ ਪੈਨਸ਼ਨ ਮਿਲ ਗਈ ਤਾਂ ਇੱਥੇ ਹੀ ਗੁਰਦੁਆਰਾ ਨਾਨਕਸਰ ਗੁਰੂਸਰ ਰਹਿਣ ਲੱਗ ਪਏ। ਆਪ ਦੀ ਸੁਖਮਨੀ ਦੀ ਡਿਊਟੀ, ਰਹਿਰਾਸ ਅਤੇ ਸਿੱਧਾ ਕੀਰਤਨ ਕਰਨਾ ਅਤੇ ਗੁਰੂ ਸਾਹਿਬ ਦੀ ਸੇਵਾ ਕਰਨੀ, ਇਹ ਕਾਫੀ ਚਿਰ ਤੋਂ ਲੈ ਕੇ ਹੁਣ ਤੱਕ ਨਾਨਕਸਰ ਗੁਰੂਸਰ ਸੇਵਾ ਕਰ ਰਹੇ ਹਨ। ਹੁਣ ਹਰੇਕ ਨੂੰ ਦੱਸਦੇ ਹਨ, ਇਹ ਕਿਰਪਾ ਬਾਬਾ ਈਸ਼ਰ ਸਿੰਘ ਜੀ ਦੀ ਹੋਈ ਹੈ। ਸਾਖੀ ਭਾਈ ਜੰਗ ਸਿੰਘ ਜੀ ਅਤੇ ਫੌਜੀ ਬਸੰਤ ਸਿੰਘ ਜੀ। ਮਹਿਲ ਕਲਾਂ ਤੋਂ ਸਰਦਾਰ ਘਮੰਡ ਸਿੰਘ ਜੀ, ਭਾਈ ਨਛੱਤਰ ਸਿੰਘ ਜੀ, ਭਾਈ ਚੰਨਣ ਸਿੰਘ ਜੀ ਸਲੰਗ ਵਾਲਾ, ਸਰਵਨ ਸਿੰਘ ਤੇ ਇਹਨਾਂ ਦੇ ਨਾਲ ਹੋਰ ਸੰਗਤ ਨੇ ਬਾਬਾ ਜੀ ਕੋਲ ਝੋਰੜੀ ਆ ਕੇ ਬੇਨਤੀ ਕੀਤੀ, ਜੀ ਕਿਰਪਾ ਕਰਕੇ ਦਰਸ਼ਨ ਦੇਵੋ। ਇਹਨਾਂ ਦੀ ਬੇਨਤੀ ਮਨਜ਼ੂਰ ਹੋਈ। ਬਾਬਾ ਜੀ ਪਿੰਡ ਮਹਿਲਾਂ ਕਲਾਂ ਪਹੁੰਚੇ ਤੇ ਜਿੱਥੇ ਹੁਣ ਨਾਨਕਸਰ ਬਣਿਆ ਹੈ, ਉਸ ਜਗ੍ਹਾ ਦੀਵਾਨ ਲੱਗਣੇ ਸ਼ੁਰੂ ਹੋ ਗਏ। ਕਥਾ ਕੀਰਤਨ ਹੋ ਰਿਹਾ ਹੈ ਤੇ ਸੰਗਤ ਲਾਭ ਉਠਾ ਰਹੀ ਹੈ। ਇੱਕ ਰਾਤ ਨੂੰ ਦੀਵਾਨ ਦੀ ਸਮਾਪਤੀ ਤੋਂ ਬਾਅਦ 12 ਕੁ ਵਜੇ ਦਾ ਟਾਈਮ ਹੈ ਤੇ ਬਾਬਾ ਜੀ ਅੰਦਰ ਆਪਣੇ ਆਸਣ ਤੇ ਬਿਰਾਜਮਾਨ ਹਨ। ਬਾਹਰ ਭਾਈ ਜੰਗ ਸਿੰਘ ਪਿੰਡ ਮਹਿਲ ਕਲਾਂ ਤੋਂ ਬਿਹੰਗਮ ਤੇ ਭਾਈ ਬਸੰਤ ਸਿੰਘ ਜੀ ਫੌਜੀ ਪਹਿਰੇ ਤੇ ਹਨ। ਹੌਲੀ ਹੌਲੀ ਨੀਂਦ ਨੇ ਜ਼ੋਰ ਪਾਇਆ ਤਾਂ ਦੋਵਾਂ ਨੇ ਰਾਏ ਕੀਤੀ ਕਿ ਹੋਰ ਵੀ ਸਾਰੇ ਸੁੱਤੇ ਪਏ ਹਨ ਤੇ ਬਾਬਾ ਜੀ ਵੀ ਅੰਦਰ ਹਨ, ਸ਼ਾਇਦ ਆਰਾਮ ਹੀ ਕਰਦੇ ਹੋਣ, ਆਪਾਂ ਵੀ ਬੈਠ ਕੇ ਮਿਰਗ ਟਮਕਾ ਲਾ ਲਈਏ, ਮਤਲਬ ਥੋੜ੍ਹਾ ਜਿਹਾ ਸੌ ਲਈਏ, ਕਿਹੜਾ ਕੋਈ ਵੇਖਦਾ ਹੈ। ਇਸ ਤਰ੍ਹਾਂ ਰਾਏ ਕਰਕੇ ਦੋਵੇਂ ਜਣੇ ਕੰਧ ਨਾਲ ਢੋਅ ਲਾ ਕੇ ਬੈਠ ਗਏ ਤੇ ਇਹਨਾਂ ਨੂੰ ਨੀਂਦ ਆ ਗਈ। ਪਿਆਰੇ ਬਾਬਾ ਜੀ ਅੰਦਰੋਂ ਆ ਕੇ ਹੌਲੀ ਜਿਹੇ ਇਹਨਾਂ ਦੇ ਕੋਲ ਪਹੁੰਚ ਗਏ ਤੇ ਜੰਗ ਸਿੰਘ ਤੇ ਖਿੱਚ ਕੇ ਚਪੇੜ ਮਾਰੀ ਤਾਂ ਜੰਗ ਸਿੰਘ ਦੀ ਚੀਕ ਨਿਕਲ ਗਈ ਤੇ ਇਹ ਦੋਵੇਂ ਜਣੇ ਉੱਬੜ ਕੇ ਉੱਠ ਕੇ ਭੱਜ ਗਏ। ਪਿਆਰੇ ਬਾਬਾ ਜੀ ਨੇ ਬਚਨ ਕੀਤਾ, ਵੱਡੇ ਪਹਿਰੇਦਾਰ ਫਲਾਂ ਨਾਲ ਰੱਜ ਕੇ ਘੁਰਾੜੇ ਮਾਰਨ ਲੱਗ ਜਾਂਦੇ ਹਨ, ਇੰਜ ਪਹਿਰਾ ਦੇਈਦਾ ਹੈ। ਬਾਬਾ ਜੀ ਦੀ ਆਵਾਜ਼ ਸੁਣ ਕੇ ਇਹ ਵਾਪਸ ਆ ਕੇ ਚਰਨਾਂ ਤੇ ਡਿੱਗ ਪਏ ਤੇ ਭੁੱਲ ਮੰਨ ਕੇ ਖਿਮਾ ਮੰਗੀ। ਤਾਂ ਬਾਬਾ ਜੀ ਨੇ ਬਚਨ ਕੀਤਾ ਕਿ ਪਹਿਰਾ ਵੀ ਦਿਆ ਕਰੋ ਤੇ ਮਾਲਾ ਵੀ ਫੇਰਿਆ ਕਰੋ, ਫਿਰ ਨੀਂਦਰ ਨਹੀਂ ਆਵੇਗੀ। ਤਾਂ ਉਹਨਾਂ ਨੇ ਸੱਤ ਬਚਨ ਕਿਹਾ। ਇਸ ਦਿਨ ਤੋਂ ਨਾਲੇ ਮੂਲ ਮੰਤਰ ਦੀ ਮਾਲਾ ਫੇਰਨੀ, ਨਾਲੇ ਪਹਿਰਾ ਦੇਣਾ। ਸਾਖੀ ਭਾਈ ਕਾਕਾ ਸਿੰਘ ਜੀ ਦੀ। ਬਾਬਾ ਜੀ ਦੇ ਦੀਵਾਨ ਮਹਿਲ ਕਲਾਂ ਲੱਗ ਰਹੇ ਹਨ। ਇਸ ਜਗ੍ਹਾ ਦੇ ਨਾਲ ਹੀ ਸਰਦਾਰ ਘੁਮੰਡ ਸਿੰਘ ਜੀ ਦੇ ਖੇਤ ਵਿੱਚ ਤੰਬੂ ਲਾ ਕੇ ਬਾਬਾ ਜੀ ਦਾ ਆਸਣ ਲੱਗਿਆ ਹੁੰਦਾ ਸੀ, ਕਿਉਂਕਿ ਉਸ ਸਮੇਂ ਨਾਨਕਸਰ ਰਿਹਾਇਸ਼ ਲਈ ਜ਼ਿਆਦਾ ਜਗ੍ਹਾ ਨਹੀਂ ਸੀ। ਇੱਕ ਕਮਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ, 2-3 ਕਮਰੇ ਅਤੇ ਬਰਾਂਡਾ ਸੀ, ਜਿਨ੍ਹਾਂ ਵਿੱਚੋਂ ਇੱਕ ਕਮਰੇ ਵਿੱਚ ਰਾਗੀ ਠਹਿਰਦੇ ਸਨ। ਦਾਸ ਵੀ ਨਾਲ ਹੁੰਦਾ ਸੀ।
ਇਹ ਸਭ ਕੁਝ ਅੱਖੀਂ ਵੇਖਿਆ ਹੈ। ਤਾਂ ਕੁਝ ਜਗ੍ਹਾ ਲੰਗਰ ਵਾਸਤੇ ਵਰਤੀ ਜਾਂਦੀ ਸੀ। ਬਾਬਾ ਜੀ ਦਾ ਤੰਬੂ ਸਰਦਾਰ ਘੁਮੰਡ ਸਿੰਘ ਜੀ ਦੇ ਖੇਤ ਵਿੱਚ ਹੁੰਦਾ ਸੀ। ਦੀਵਾਨ ਵੇਲੇ ਬਾਬਾ ਜੀ ਦਰਬਾਰ ਵਿੱਚ ਆ ਜਾਂਦੇ, ਜਿੱਥੇ ਨਾਨਕਸਰ ਗੁਰਦੁਆਰਾ ਸਾਹਿਬ ਵਾਲੀ ਜਗ੍ਹਾ ਛਾਇਆਮਾਨ ਚਾਨਣੀਆਂ ਲੱਗੀਆਂ ਹੁੰਦੀਆਂ ਸਨ। ਇੱਕ ਦਿਨ ਬਾਬਾ ਜੀ ਪਿਛਲੇ ਪਾਸੇ ਛੱਪੜ ਵੱਲ ਟਹਿਲਣ ਚਲੇ ਗਏ। ਅੱਗੇ ਰੂੜ ਸਿੰਘ ਦਾ ਮੁੰਡਾ ਕਾਕਾ ਸਿੰਘ ਮਿਰਚਾਂ ਗੁੱਡ ਰਿਹਾ ਸੀ। ਜਦੋਂ ਬਾਬਾ ਜੀ ਕੋਲ ਦੀ ਲੰਘੇ ਤਾਂ ਇਸ ਨੇ ਮੱਥਾ ਟੇਕ ਕੇ ਬੇਨਤੀ ਕੀਤੀ, ਜੀ ਕਿਰਪਾ ਕਰਕੇ ਇਸ ਕਮਰੇ ਵਿੱਚ ਚਰਨ ਪਾਓ, ਮੈਂ ਆਪ ਜੀ ਦੇ ਲਈ ਜਲ ਪਾਣੀ ਦੀ ਸੇਵਾ ਕਰਾਂ। ਤਾਂ ਬਾਬਾ ਜੀ ਇਸ ਵੱਲ ਵੇਖ ਕੇ ਕਹਿੰਦੇ, ਤੇਰਾ ਪਿਆਰ ਤਾਂ ਚੰਗਾ ਹੈ, ਪਰ ਮੂੰਹ ਸਿਰ ਮੁੰਨੀ ਫਿਰਦਾ ਹੈ, ਪਹਿਲਾਂ ਅੰਮ੍ਰਿਤ ਛਕ, ਫਿਰ ਤੇਰੇ ਕਮਰੇ ਵਿੱਚ ਚਰਨ ਪਾਵਾਂਗੇ। ਤਾਂ ਇਸ ਨੇ ਸੱਤ ਬਚਨ ਕਿਹਾ। ਅਗਲੇ ਦਿਨ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਸੀ। ਇਸ ਨੇ ਆਪਣੇ ਭਰਾਵਾਂ ਗੁਰਦਿਆਲ ਸਿੰਘ ਤੇ ਭੂਰਾ ਸਿੰਘ ਨੂੰ ਪ੍ਰੇਰ ਕੇ ਆਪਣੇ ਪਰਿਵਾਰ ਸਮੇਤ ਅੰਮ੍ਰਿਤ ਛਕ ਲਿਆ। ਦੂਸਰੇ ਤੀਸਰੇ ਦਿਨ ਦੀਵਾਨ ਵਾਲੀ ਜਗ੍ਹਾ ਆ ਕੇ ਲੰਗਰ ਵਿੱਚ ਸੇਵਾ ਕਰ ਰਿਹਾ ਸੀ ਤੇ ਬਾਬਾ ਜੀ ਦੇ ਨਿਤਨੇਮ ਕਰਕੇ ਛੱਪੜ ਵੱਲ ਕਾਕਾ ਸਿੰਘ ਦੇ ਖੇਤ ਚਲੇ ਗਏ। ਰਜ਼ਾ ਦੇ ਮਾਲਕ ਬਚਨਾਂ ਦੇ ਪੱਕੇ, ਚਰਨਾਂ ਦੇ ਕੱਚੇ। ਜਦੋਂ ਟਹਿਲਦੇ ਟਹਿਲਦੇ ਕਾਕਾ ਸਿੰਘ ਦੇ ਖੇਤ ਪਹੁੰਚੇ ਤਾਂ ਕਾਕਾ ਸਿੰਘ ਦੇ ਖੇਤ ਦੇ ਕਮਰੇ ਵਿੱਚ ਇੱਕ ਮੰਜਾ ਪਿਆ ਸੀ, ਜਿਸ ਦਾ ਇੱਕ ਪਾਵਾ ਟੁੱਟਿਆ ਹੋਇਆ ਸੀ। ਆਪ ਉਸ ਤਿੰਨ ਪਾਵਿਆਂ ਵਾਲੇ ਮੰਜੇ ਤੇ ਬਿਰਾਜ ਗਏ। ਤਾਂ ਸੇਵਾਦਾਰ ਨੇ ਬੇਨਤੀ ਕੀਤੀ, ਪਾਤਸ਼ਾਹ, ਅਸੀਂ ਹੋਰ ਮੰਜਾ ਤੇ ਬਿਸਤਰਾ ਲੈ ਆਉਂਦੇ ਹਾਂ। ਤਾਂ ਬਾਬਾ ਜੀ ਕਹਿੰਦੇ, ਆਪਾਂ ਤਾਂ ਥੋੜ੍ਹੀ ਦੇਰ ਹੀ ਠਹਿਰਨਾ ਹੈ, ਕਹਿ ਕੇ ਰੋਕ ਦਿੱਤਾ। ਪਰ ਮਾਲਕ ਦੇ ਰੰਗਾਂ ਨੂੰ ਕੌਣ ਜਾਣੇ ਕਿ ਕਿਵੇਂ ਆਪਣੇ ਬਚਨ ਪੂਰੇ ਕਰ ਰਹੇ ਹਨ। ਲੰਗਰ ਵਿੱਚ ਜਾ ਕੇ ਕਿਸੇ ਨੇ ਦੱਸਿਆ ਕਿ ਭਾਈ ਕਾਕਾ ਸਿੰਘ, ਤੂੰ ਇੱਥੇ ਫਿਰਦਾ ਹੈ, ਬਾਬਾ ਜੀ ਤੁਹਾਡੇ ਕਮਰੇ ਵਿੱਚ ਟੁੱਟੇ ਹੋਏ ਮੰਜੇ ਤੇ ਬੈਠੇ ਹਨ। ਇਹ ਗੱਲ ਸੁਣ ਕੇ ਕਾਕਾ ਸਿੰਘ ਦਾ ਮਨ ਇੰਨਾ ਬੈਬਲ ਹੋਇਆ ਕਿ ਉਹ ਬਿਸਤਰਾ ਲੈ ਕੇ ਬਾਬਾ ਜੀ ਕੋਲ ਪਹੁੰਚਿਆ ਤੇ ਚਰਨਾਂ ਤੇ ਡਿੱਗ ਕੇ ਅੱਖਾਂ ਭਰ ਕੇ ਬੇਨਤੀ ਕੀਤੀ, ਪਾਤਸ਼ਾਹ, ਆਪ ਬਿਨਾਂ ਆਸਣ ਤੇ ਟੁੱਟੇ ਹੋਏ ਮੰਜੇ ਤੇ ਬੈਠੇ ਹੋ। ਤਾਂ ਬਾਬਾ ਜੀ ਕਹਿੰਦੇ, ਭਾਈ, ਇਹ ਤਾਂ ਪਿਆਰ ਦੀਆਂ ਖੇਡਾਂ ਹੁੰਦੀਆਂ ਹਨ। ਤੇਰੇ ਨਾਲ ਸਾਡਾ ਬਚਨ ਹੋਇਆ ਸੀ ਕਿ ਤੂੰ ਅੰਮ੍ਰਿਤ ਛਕ ਲੈ, ਅਸੀਂ ਤੇਰੇ ਕਮਰੇ ਵਿੱਚ ਆਵਾਂਗੇ। ਤੂੰ ਸਾਰੇ ਪਰਿਵਾਰ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਇਆ ਹੈ, ਇਸ ਲਈ ਅਸੀਂ ਆਪਣਾ ਬਚਨ ਪੂਰਾ ਕੀਤਾ ਹੈ। ਇਹ ਗੁਰੂ ਘਰ ਦੀ ਖੇਡ ਔਖੀ ਹੈ। ਕਲਗੀਆਂ ਵਾਲੇ ਨੇ ਮਾਛੀਵਾੜੇ ਭੁੰਜੇ ਲੇਟ ਕੇ ਪੜ੍ਹਿਆ ਸੀ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਨਿਤਨੇਮ ਤੇ ਸੰਗਤ ਕਰਦੇ ਰਹਿਣਾ, ਨਾਨਕਸਰ ਵੀ ਆਇਆ ਕਰੋ। ਜਦੋਂ ਬਾਬਾ ਜੀ ਉੱਠ ਕੇ ਜਾਣ ਲੱਗੇ ਤਾਂ ਕਾਕਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਸੇਵਾ ਤਾਂ ਕੋਈ ਹੋਈ ਨਹੀਂ, ਜੇ ਹੋਰ ਬੈਠੋ ਤਾਂ ਮੈਂ ਦੁੱਧ ਲੈ ਆਵਾਂ। ਬਾਬਾ ਜੀ ਖੁਸ਼ ਹੋ ਕੇ ਕਹਿੰਦੇ, ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਇਹੋ ਜਿਹਾ ਹੀ ਕੰਮ ਹੁੰਦਾ ਹੈ, ਤੇਰੇ ਅੰਮ੍ਰਿਤ ਛਕਣ ਵਿੱਚ ਹੀ ਸਭ ਕੁਝ ਪਾ ਲਿਆ।
ਪਿੱਛੇ ਸੰਗਤ ਇੰਤਜ਼ਾਰ ਕਰ ਰਹੀ ਹੈ। ਇਤਨੇ ਬਚਨ ਕਰਕੇ ਬਾਬਾ ਜੀ ਵਾਪਸ ਆਪਣੇ ਆਸਣ ਵਾਲੀ ਜਗ੍ਹਾ ਆ ਗਏ। ਸਾਖੀ ਘੁਮੰਡ ਸਿੰਘ ਜੀ ਦੀ। ਬਾਬਾ ਜੀ ਮਹਿਲ ਕਲਾਂ ਤੋਂ ਕੁਝ ਦਿਨ ਪਿੰਡ ਝੋਰੜੀ ਲਾ ਕੇ 25 ਜੂਨ 1958 ਨੂੰ ਵਾਪਸ ਨਾਨਕਸਰ ਆ ਗਏ। ਪਿੰਡ ਮਹਿਲ ਕਲਾਂ ਵਾਲੇ ਸਰਦਾਰ ਘੁਮੰਡ ਸਿੰਘ ਜੀ ਨੇ ਆਪਣੀ ਕੋਠੀ ਬਣਾਉਣ ਦੀ ਤਿਆਰੀ ਕੀਤੀ। ਬਾਹਰ ਜਿੱਥੇ ਨਾਨਕਸਰ ਬਣਿਆ ਹੈ, ਇਸ ਦੇ ਨਾਲ ਦੇ ਖੇਤ ਵਿੱਚ ਬਾਬਾ ਜੀ ਦਾ ਤੰਬੂ ਲੱਗਿਆ ਹੁੰਦਾ ਸੀ, ਜਿੱਥੇ ਬਾਬਾ ਜੀ ਠਹਿਰਦੇ ਸਨ। ਬਾਬਾ ਜੀ ਦੇ ਇਸ਼ਨਾਨ ਵਾਸਤੇ ਇੱਥੇ ਇੱਟਾਂ ਚਿਣਨੀਆਂ ਸਨ, ਜਿਸ ਉੱਪਰ ਲੱਕੜ ਦਾ ਪਟੜਾ ਰੱਖ ਕੇ ਬਾਬਾ ਜੀ ਦਾ ਇਸ਼ਨਾਨ ਕਰਵਾਇਆ ਜਾਂਦਾ ਸੀ। ਹੁਣ ਸਰਦਾਰ ਜੀ ਨੇ ਸੋਚਿਆ, ਇਹ ਪਵਿੱਤਰ ਇੱਟਾਂ ਕੋਠੀ ਦੀ ਨੀਂਹ ਵਿੱਚ ਲਾਈਆਂ ਜਾਣ ਤਾਂ ਚੰਗੀ ਗੱਲ ਹੈ। ਇਸ ਨੇ ਸਾਰੀਆਂ ਇੱਟਾਂ ਖੇਤੋਂ ਘਰੇ ਲੈ ਆਉਂਦੀਆਂ। ਜਿਸ ਵੇਲੇ ਨੀਂਹ ਵਿੱਚ ਇੱਟਾਂ ਧਰਨ ਲੱਗਾ ਤਾਂ ਕੋਲ ਖੜ੍ਹੀਆਂ ਇਸ ਦੀਆਂ ਤਿੰਨ ਬੀਬੀਆਂ ਕਹਿਣ ਲੱਗੀਆਂ, ਪਿਤਾ ਜੀ, ਘਰ ਵਿੱਚ ਸਾਡਾ ਵੀ ਹੱਕ ਹੈ, ਇਹਨਾਂ ਇੱਟਾਂ ਵਿੱਚੋਂ ਸਾਨੂੰ ਵੀ ਕੁਝ ਹਿੱਸਾ ਦੇਵੋ। ਇਤਨਾ ਕਹਿ ਕੇ ਤਿੰਨੇ ਬੀਬੀਆਂ ਨੇ ਇੱਕ ਇੱਕ ਇੱਟ ਚੁੱਕ ਲਈ। ਇਹਨਾਂ ਬੀਬੀਆਂ ਦਾ ਨਾਂ ਸੁਰਜੀਤ ਕੌਰ, ਰਣਜੀਤ ਕੌਰ ਤੇ ਮਨਜੀਤ ਕੌਰ। ਇਹ ਤਿੰਨੇ ਬੀਬੀਆਂ ਇੱਟਾਂ ਨੂੰ ਆਪਣੇ ਸਹੁਰੇ ਘਰ ਲੈ ਗਈਆਂ। ਇਹ ਗੱਲ ਸ਼ਰਧਾ ਅਤੇ ਪਿਆਰ ਦੀ ਹੈ। ਵੱਡੀ ਬੀਬੀ ਦਾ ਸਹੁਰਾ ਘਰ ਪਿੰਡ ਵਜੀਦ ਕੇ ਖੁਰਦ, ਦੂਜੀ ਦਾ ਸਹੁਰਾ ਘਰ ਪਿੰਡ ਮਹੌਲੀ, ਨਾਮ ਰਣਜੀਤ ਕੌਰ, ਤੀਜੀ ਦਾ ਸਹੁਰਾ ਘਰ ਪਿੰਡ ਗਾਜ਼ੀਆਬਾਦ, ਨਾਮ ਮਨਜੀਤ ਕੌਰ ਹੈ। ਇਹਨਾਂ ਕੋਲ ਇਹ ਇੱਟਾਂ ਨਿਸ਼ਾਨੀਆਂ ਪਈਆਂ ਹਨ। ਇਹ ਸਾਰਾ ਪਰਿਵਾਰ ਹੀ ਬਾਬਾ ਜੀ ਦਾ ਸੰਗੀ ਹੈ। ਇੱਕ ਵਾਰ ਸਰਦਾਰ ਘੁਮੰਡ ਸਿੰਘ ਨਾਨਕਸਰ ਦਰਸ਼ਨ ਕਰਨ ਵਾਸਤੇ ਆਇਆ ਤੇ ਅੱਗੇ ਸੇਵਾ ਚੱਲ ਰਹੀ ਸੀ। ਇਸ ਨੇ ਆਪਣਾ ਜੋੜਾ, ਜੋ ਬਿਲਕੁਲ ਨਵਾਂ ਸੀ, ਇੱਕ ਪਾਸੇ ਲਾ ਕੇ ਰੱਖਿਆ। ਜਦੋਂ ਬਾਬਾ ਜੀ ਕੋਲ ਗਿਆ, ਪਿੱਛੋਂ ਕਿਸੇ ਨੇ ਜੋੜਾ ਚੁੱਕ ਲਿਆ। ਇਹ ਸਾਰੀ ਗੱਲ ਅੰਦਰ ਜਾ ਕੇ ਸੇਵਾਦਾਰਾਂ ਨੇ ਬਾਬਾ ਜੀ ਨੂੰ ਦੱਸ ਦਿੱਤੀ। ਬਾਬਾ ਜੀ ਦੇ ਚਰਨਾਂ ਵਿੱਚ ਬਹੁਤ ਸੋਹਣਾ ਜੋੜਾ ਪਹਿਨਿਆ ਹੋਇਆ ਸੀ। ਬਾਬਾ ਜੀ ਕਹਿਣ ਲੱਗੇ, ਘੁਮੰਡ ਸਿਆਂ, ਆ ਲੈ ਸਾਡੇ ਵਾਲਾ ਜੋੜਾ ਪਹਿਨ ਲੈ। ਉਸਨੇ ਬੇਨਤੀ ਕੀਤੀ, ਪਾਤਸ਼ਾਹ, ਮੈਂ ਆਪ ਜੀ ਦਾ ਜੋੜਾ ਕਿਵੇਂ ਪਾ ਸਕਦਾ ਹਾਂ? ਮੈਂ ਜਾ ਕੇ ਹੋਰ ਨਵੀਂ ਜੁੱਤੀ ਲੈ ਲਵਾਂਗਾ। ਬਾਬਾ ਜੀ ਕਹਿੰਦੇ, ਹੁਕਮ ਮੰਨੀਦਾ ਹੁੰਦਾ ਹੈ, ਇਹ ਜੋੜਾ ਤੇਰੇ ਵਾਸਤੇ ਹੀ ਹੈ। ਹੁਣ ਉਸਨੇ ਬਚਨ ਮੰਨ ਕੇ ਜੋੜਾ ਬੜੇ ਅਦਬ ਨਾਲ ਚੁੱਕ ਕੇ ਪਰਨੇ ਵਿੱਚ ਲਪੇਟ ਕੇ ਬੰਨ੍ਹ ਲਿਆ ਅਤੇ ਘਰ ਆ ਗਿਆ। ਘਰ ਵਾਲੀ ਨੂੰ ਸਾਰੀ ਗੱਲ ਦੱਸੀ। ਉਹ ਕਹਿੰਦੀ, ਚੰਗਾ ਹੋਇਆ ਤੂੰ ਆਪਣੇ ਪੈਰਾਂ ਵਿੱਚ ਨਹੀਂ ਪਾਇਆ, ਇਹ ਤਾਂ ਆਪਾਂ ਨੂੰ ਬਾਬਾ ਜੀ ਤੋਂ ਯਾਦਗਾਰ ਮਿਲ ਗਈ ਹੈ। ਉਹਨਾਂ ਨੇ ਇੱਕ ਸੋਹਣਾ ਸ਼ੀਸ਼ੇ ਦਾ ਬਕਸਾ ਬਣਵਾ ਕੇ ਜੋੜਾ ਇਸ ਵਿੱਚ ਬੜੇ ਅਦਬ ਨਾਲ ਰੱਖ ਦਿੱਤਾ। ਥੋੜ੍ਹੇ ਸਾਲਾਂ ਬਾਅਦ ਉਹਨਾਂ ਦੀ ਲੜਕੀ ਬੀਬੀ ਮਨਜੀਤ ਕੌਰ ਇਹ ਗਾਜ਼ੀਆਬਾਦ ਆਪਣੇ ਸਹੁਰੇ ਘਰ ਲੈ ਗਈ, ਜੋ ਹੁਣ ਤੱਕ ਉਹਨਾਂ ਦੇ ਕੋਲ ਹੈ।
ਸਾਖੀ ਸਰਦਾਰ ਘੁਮੰਡ ਸਿੰਘ ਜੀ ਦੀ। ਸਰਦਾਰ ਘੁਮੰਡ ਸਿੰਘ ਜੀ ਬਾਬਾ ਜੀ ਤੇ ਸ਼ਰਧਾ ਭਾਵਨਾ ਰੱਖਦੇ ਸਨ। ਇੱਕ ਵਾਰੀ ਦਰਸ਼ਨ ਕਰਨ ਵਾਸਤੇ ਨਾਨਕਸਰ ਆਏ। ਅੱਗੇ ਪਿਆਰੇ ਬਾਬਾ ਜੀ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ ਤੇ ਸੇਬਾਂ ਦਾ ਪ੍ਰਸ਼ਾਦ ਵਰਤਾਈ ਜਾਂਦੇ ਹਨ। ਸੰਗਤ ਦਾ ਇਕੱਠ ਬਹੁਤ ਹੈ। ਸਰਦਾਰ ਘੁਮੰਡ ਸਿੰਘ ਆ ਕੇ ਮੱਥਾ ਟੇਕ ਕੇ ਪਿੱਛੇ ਖੜ੍ਹ ਗਿਆ। ਮਨ ਵਿੱਚ ਸੋਚਦਾ ਹੈ, ਮਨਾ ਤੂੰ ਪਛੜ ਗਿਆ, ਜੇ ਪਹਿਲਾਂ ਆ ਜਾਂਦਾ ਤੇ ਅੱਗੇ ਜਗ੍ਹਾ ਮਿਲ ਜਾਂਦੀ, ਨਾਲੇ ਬਾਬਾ ਜੀ ਦੇ ਹੱਥਾਂ ਦਾ ਪ੍ਰਸ਼ਾਦ ਮਿਲ ਜਾਂਦਾ। ਹੁਣ ਦੇਖੋ, ਮਿਲੇ ਜਾਂ ਨਾ ਮਿਲੇ, ਇਸ ਤਰ੍ਹਾਂ ਫੁਰਨੇ ਬਣੀ ਜਾਂਦੇ ਹਨ। ਅੰਤਰਯਾਮੀ ਮਾਲਕ ਦੇ ਕੋਲ ਹਜ਼ੂਰੀਆ ਤੌਲੀਆ ਫੜ ਕੇ ਖੜ੍ਹਾ ਸੀ। ਪ੍ਰਸ਼ਾਦ ਵਰਤਾਉਂਦਿਆਂ ਜਦੋਂ ਦੋ ਕੁ ਸੇਬ ਰਹਿ ਗਏ ਤੇ ਸੇਵਾਦਾਰਾਂ ਤੋਂ ਤੌਲੀਆ ਫੜ ਕੇ ਦੋ ਤਿੰਨ ਸੇਬ ਤੌਲੀਏ ਵਿੱਚ ਬੰਨ੍ਹ ਕੇ ਘੁਮੰਡ ਸਿੰਘ ਨੂੰ ਕਹਿੰਦੇ, ਲੈ ਘੁਮੰਡ ਸਿਆਂ, ਐਵੇਂ ਨਾ ਕਹੀਂ ਮੈਂ ਪਛੜਿਆ ਹੋਣ ਕਰਕੇ ਪ੍ਰਸ਼ਾਦ ਨਹੀਂ ਮਿਲਿਆ, ਲੈ ਆ ਪ੍ਰਸ਼ਾਦ ਸਾਂਭ ਲੈ। ਇਸ ਤਰ੍ਹਾਂ ਬਚਨ ਕਰਕੇ ਦੂਰੋਂ ਹੀ ਪ੍ਰਸ਼ਾਦ ਵਾਲਾ ਤੌਲੀਆ ਘੁਮੰਡ ਸਿੰਘ ਦੇ ਹੱਥਾਂ ਤੇ ਮਾਰਿਆ। ਘੁਮੰਡ ਸਿੰਘ ਨੇ ਫੜ ਕੇ ਮੱਥੇ ਨੂੰ ਲਾਇਆ। ਮਨ ਵਿੱਚ ਕਹਿੰਦਾ, ਧੰਨ ਬਾਬਾ ਜੀ ਜੋ ਮਨਾਂ ਦੀਆਂ ਬੁੱਝਦੇ ਹਨ। ਇਹ ਪ੍ਰਸ਼ਾਦ ਲੈ ਕੇ ਘਰ ਗਿਆ ਤੇ ਸਾਰੀ ਗੱਲ ਆਪਣੀ ਘਰਵਾਲੀ ਨੂੰ ਹਮੀਰ ਕੌਰ ਨੂੰ ਦੱਸੀ ਕਿ ਬਾਬਾ ਜੀ ਨੇ ਅੱਜ ਮਿਹਰਾਂ ਕਰਕੇ ਪ੍ਰਸ਼ਾਦ ਤੌਲੀਏ ਵਿੱਚ ਦਿੱਤਾ ਹੈ। ਉਹਨਾਂ ਨੇ ਪ੍ਰਸ਼ਾਦ ਤਾਂ ਛਕ ਲਿਆ ਤੇ ਤੌਲੀਏ ਨੂੰ ਸੰਭਾਲ ਕੇ ਰੱਖ ਲਿਆ। ਇਹ ਹੁਣ ਤੱਕ ਵੀ ਉਹਨਾਂ ਦੇ ਘਰ ਸਾਂਭ ਕੇ ਰੱਖਿਆ ਹੋਇਆ ਹੈ। ਜਿਸ ਵੇਲੇ ਘੁਮੰਡ ਸਿੰਘ ਦੇ ਬੱਚਿਆਂ ਦੀਆਂ ਸ਼ਾਦੀਆਂ ਹੋਈਆਂ ਤਾਂ ਵਾਰਨੇ ਤੇ ਪਾਉਣ ਵਾਲੇ ਪੈਸਿਆਂ ਲਈ ਇਹੋ ਹੀ ਤੌਲੀਆ ਵਰਤਿਆ ਗਿਆ। ਸਾਰਾ ਪਰਿਵਾਰ ਇਸ ਨੂੰ ਬਾਬਾ ਜੀ ਦੀ ਬਖਸ਼ਿਸ਼ ਸਮਝਦਾ ਹੈ ਤੇ ਇਸ ਨੂੰ ਸਾਂਭ ਕੇ ਰੱਖਿਆ ਹੈ। ਸਰਦਾਰ ਘੁਮੰਡ ਸਿੰਘ ਜੀ ਦੇ ਮੁੰਡੇ ਬਖਤੌਰ ਸਿੰਘ, ਸੁਰਜੀਤ ਸਿੰਘ, ਹਰਭਜਨ ਸਿੰਘ, ਕੁੜੀਆਂ ਬੀਬੀ ਸੁਰਜੀਤ ਕੌਰ, ਬੀਬੀ ਰਣਜੀਤ ਕੌਰ, ਬੀਬੀ ਮਨਜੀਤ ਕੌਰ ਹੈ। ਸਾਖੀ ਭਾਈ ਲਾਲ ਸਿੰਘ ਯੂਪੀ ਵਾਲੇ ਦੀ। ਇੱਕ ਵਾਰ ਸਰਦਾਰ ਘੁਮੰਡ ਸਿੰਘ ਨੂੰ ਮਿਲਣ ਵਾਸਤੇ ਯੂਪੀ ਤੋਂ ਸਰਦਾਰ ਲਾਲ ਸਿੰਘ ਆਇਆ। ਇਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਇਸ ਨੂੰ ਸਰਦਾਰ ਘੁਮੰਡ ਸਿੰਘ ਕਹਿਣ ਲੱਗਾ, ਮੈਂ ਅੱਜ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਨਾਨਕਸਰ ਚੱਲਿਆ ਹਾਂ, ਚੱਲ ਤੈਨੂੰ ਵੀ ਦਰਸ਼ਨ ਕਰਵਾ ਲਿਆਵਾਂ। ਇਹ ਦੋਵੇਂ ਤਿਆਰ ਹੋ ਕੇ ਨਾਨਕਸਰ ਪਹੁੰਚ ਗਏ। ਬਾਬਾ ਜੀ ਦੇ ਸੇਵਾਦਾਰ ਹਜ਼ੂਰੀਏ ਨੂੰ ਬੇਨਤੀ ਕੀਤੀ ਕਿ ਅਸੀਂ ਬਾਬਾ ਜੀ ਦੇ ਦਰਸ਼ਨ ਕਰਨੇ ਹਨ, ਤਾਂ ਹਜ਼ੂਰੀਆ ਕਹਿੰਦਾ ਕਿ ਬਾਬਾ ਜੀ ਅਜੇ ਨਿਤਨੇਮ ਕਰ ਰਹੇ ਹਨ, ਕੁਝ ਟਾਈਮ ਲੱਗੇਗਾ, ਤੁਸੀਂ ਕੌਂਕਿਆਂ ਵਾਲੇ ਪਾਸੇ ਬੈਠ ਜਾਓ, ਬਾਬਾ ਜੀ ਉੱਥੇ ਆ ਕੇ ਦਰਸ਼ਨ ਦੇਣਗੇ। ਥੋੜ੍ਹੀ ਦੇਰ ਬਾਅਦ ਬਾਬਾ ਜੀ ਨੇ ਹਜ਼ੂਰੀਏ ਸਾਧੂ ਸਿੰਘ ਨੂੰ ਹੁਕਮ ਕੀਤਾ ਕਿ ਸਰਦਾਰ ਹਰਦਿਆਲ ਸਿੰਘ ਨੂੰ ਅੰਦਰ ਸੱਦ, ਉਸ ਨੂੰ ਪ੍ਰਸਾਦ ਦੇ ਕੇ ਤੋਰੀਏ, ਫਿਰ ਬਾਹਰ ਚੱਲਾਂਗੇ। ਸੇਵਾਦਾਰ ਸਰਦਾਰ ਨੂੰ ਅੰਦਰ ਲੈ ਆਇਆ। ਇੱਕ ਦੋ ਸੰਗੀ ਹੋਰ ਆ ਗਏ। ਅੰਦਰ ਐਸੇ ਬਚਨ ਚੱਲੇ ਕਿ ਬਾਬਾ ਜੀ ਨੂੰ 2-2.5 ਘੰਟੇ ਅੰਦਰ ਹੀ ਲੱਗ ਗਏ। ਬਾਹਰ ਲਾਲ ਸਿੰਘ ਬੈਠਾ ਔਖਾ ਹੋ ਗਿਆ ਅਤੇ ਘੁਮੰਡ ਸਿੰਘ ਨੂੰ ਕਹਿੰਦਾ, ਯਾਰ ਮੈਂ ਤਾਂ ਸੋਚਿਆ ਸੀ ਕਿ ਅੱਜ ਸੰਤਾਂ ਕੋਲ ਜਾ ਕੇ ਲੱਡੂ ਪੇੜੇ ਖਾਵਾਂਗੇ, ਸੰਤਾਂ ਨੇ ਲੱਡੂ ਪੇੜੇ ਤਾਂ ਕੀ ਖਵਾਉਣੇ ਸੀ, ਭੁੱਖੇ ਹੀ ਮਾਰਤਾ। 3 ਘੰਟੇ ਹੋ ਗਏ, ਬਾਤ ਹੀ ਨਹੀਂ ਪੁੱਛੀ। ਇਸ ਤਰ੍ਹਾਂ ਕਈ ਵਾਰ ਕਿਹਾ।
ਕਿ ਖਾ ਲਓ ਲੱਡੂ ਸੰਤਾਂ ਕੋਲ ਆ ਕੇ। ਘਮੰਡ ਸਿੰਘ ਕਹਿੰਦਾ ਕਿ ਤਕੜਾ ਹੋ ਕੇ ਬੈਠ ਤਾਂ ਸਹੀ, ਬਹੁਤ ਕੁਝ ਮਿਲੇਗਾ। ਬਾਬਾ ਜੀ ਆਪ ਆਉਣਗੇ, ਬਾਬਾ ਜੀ ਦਾ ਬਚਨ ਹੈ, ਯਾਰ ਹੋਣਗੇ ਮਿਲਣਗੇ ਆਪੇ, ਚਿੱਤ ਨੂੰ ਟਿਕਾਣੇ ਰੱਖੀਏ। ਅਜੇ ਇਸ ਤਰ੍ਹਾਂ ਗੱਲ ਹੀ ਕਰ ਰਹੇ ਸਨ ਤਾਂ ਬਾਬਾ ਜੀ ਨੇ ਅੰਦਰੋਂ ਸੇਵਾਦਾਰ ਨੂੰ ਬਾਹਰ ਭੇਜਿਆ ਕਿ ਜਾ ਕੇ ਦੇਖ ਕੌਂਕਿਆਂ ਵਾਲੇ ਪਾਸੇ ਕੌਣ ਆਇਆ ਹੈ। ਸੇਵਾਦਾਰ ਨੇ ਅੰਦਰ ਜਾ ਕੇ ਦੱਸਿਆ ਕਿ ਜੀ ਘੁਮੰਡ ਸਿੰਘ ਅਤੇ ਇੱਕ ਹੋਰ ਸਰਦਾਰ ਹੈ। ਇਹ ਸੁਣ ਕੇ ਬਾਬਾ ਜੀ ਬਾਹਰ ਆ ਗਏ ਅਤੇ ਨਾਲ ਸੇਵਾਦਾਰ ਨੂੰ ਕਹਿੰਦੇ ਕਿ ਲੱਡੂਆਂ ਵਾਲਾ ਡੱਬਾ ਵੀ ਚੁੱਕ ਲਿਆ। ਇਹਨਾਂ ਨੇ ਉੱਠ ਕੇ ਬਾਬਾ ਜੀ ਨੂੰ ਮੱਥਾ ਟੇਕਿਆ ਤਾਂ ਬਾਬਾ ਜੀ ਹੱਸ ਕੇ ਕਹਿੰਦੇ, ਸੁਣਾ ਘੁਮੰਡ ਸਿਆਂ, ਯਾਰ ਹੋਣਗੇ ਮਿਲਣਗੇ ਆਪੇ, ਚਿੱਤ ਨੂੰ ਟਿਕਾਣੇ ਰੱਖੀਏ। ਯਾਰ ਤਾਂ ਮਿਲ ਪੈਂਦੇ ਹਨ, ਪਰ ਚਿੱਤ ਨਹੀਂ ਟਿਕਾਣੇ ਰਹਿੰਦਾ। ਜੇ ਦੁਨਿਆਵੀ ਯਾਰ ਨੂੰ ਮਿਲਣਾ ਹੋਵੇ ਤਾਂ ਉਪਰਾਲਾ ਕਰਨਾ ਹੀ ਪੈਂਦਾ ਹੈ, ਪਰ ਜੇ ਰੱਬ ਯਾਰ ਨੂੰ ਮਿਲਣਾ ਹੋਵੇ ਤਾਂ ਕਿੰਨਾ ਵੱਡਾ ਉਪਰਾਲਾ ਕਰਨਾ ਪਵੇਗਾ। ਇਹ ਤੇਰੇ ਨਾਲ ਨਵਾਂ ਸਰਦਾਰ ਕਿੱਥੋਂ ਆਇਆ ਹੈ? ਤੂੰ ਵਿਚਾਰੇ ਨੂੰ ਭੁੱਖਾ ਹੀ ਮਾਰ ਦਿੱਤਾ। ਲਿਆ ਇਸ ਨੂੰ ਲੱਡੂ ਖੁਆਈਏ ਤੇ ਇਸ ਦੀ ਭੁੱਖ ਮਿਟਾਈਏ। ਇਹ ਪਹਿਲੀ ਵਾਰ ਇੱਥੇ ਆਇਆ ਹੈ, ਇਹ ਨਾ ਕਹੇ ਕਿ ਸੰਤਾਂ ਕੋਲ ਆਏ ਸੀ, ਉੱਥੇ ਭੁੱਖੇ ਹੀ ਮਰ ਗਏ। ਲੈ ਕਰ ਪੱਲਾ। ਘੁਮੰਡ ਸਿੰਘ ਨੇ ਉਸ ਨੂੰ ਪਰਨਾ ਦਿੱਤਾ। ਉਸ ਨੇ ਲੱਡੂ ਪਵਾ ਲਏ। ਬਾਬਾ ਜੀ ਨੇ ਚਾਰ ਬੁੱਕ ਭਰ ਕੇ ਲੱਡੂਆਂ ਦੇ ਪਾ ਦਿੱਤੇ। ਲਾਲ ਸਿੰਘ ਕਹਿੰਦਾ, ਜੀ ਬਸ ਬਸ, ਇੰਨੇ ਹੀ ਬਹੁਤ ਹਨ। ਘੁਮੰਡ ਸਿੰਘ ਕਹਿੰਦਾ, ਭੁੱਖ ਭੁੱਖ ਕਰੀ ਜਾਂਦਾ ਸੀ, ਸਾਂਭ ਹੁਣ ਗੱਫਾ। ਲਾਲ ਸਿੰਘ ਕਹਿੰਦਾ, ਮੇਰੀ ਤਾਂ ਦਰਸ਼ਨ ਕਰਕੇ ਹੀ ਸਾਰੀ ਭੁੱਖ ਮਿਟ ਗਈ ਹੈ। ਬਾਬਾ ਜੀ ਨੇ ਉਹਨਾਂ ਸਾਰੀਆਂ ਗੱਲਾਂ ਬੁੱਝ ਲਈਆਂ, ਪ੍ਰਸ਼ਾਦ ਲੈ ਕੇ ਖੁਸ਼ੀ-ਖੁਸ਼ੀ ਘਰ ਆ ਗਏ। ਇਸ ਤਰ੍ਹਾਂ ਬਾਬਾ ਜੀ ਨੇ ਉਹਨਾਂ ਦੇ ਸਾਰੇ ਘਰ ਪੂਰੇ ਕਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।